ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਦਾ ਟਾਈਮ 7:45 ਹੋ ਗਏ। ਅੱਜ ਲੇਟ ਹੋ ਗਈ ਮੈਂ ਥੋੜ੍ਹਾ ਜਿਹਾ, ਕਿਉਂਕਿ ਬੱਚਿਆਂ ਨੂੰ ਤਾਂ ਦੇਖੋ ਛੁੱਟੀਆਂ ਹੀ ਨੇ ਹਨਾ, ਤਾਂ ਕਰਕੇ। ਸਾਹਿਬ ਜੀ ਨੇ ਜਾਣਾ ਆਪਣਾ ਸ਼ੌਪ ਤੇ, ਆਪਾਂ ਉਹਨਾਂ ਨੂੰ ਰੋਟੀ ਵਗੈਰਾ ਬਣਾ ਕੇ ਦਿੰਦੇ ਹਾਂ। ਰਾਤ ਵਾਲੀ ਸਬਜ਼ੀ ਉਵੇਂ ਪਈ ਆ, ਕਿਉਂਕਿ ਰਾਤ ਸੀਗਾ ਕੱਲ੍ਹ ਸ਼ਾਮ ਨੂੰ ਦਾ ਬਰਥਡੇ ਬਣਾ ਸੀ, ਉਹਦੇ ਕਰਕੇ ਖਾਣਾ ਪੀਣਾ ਸਾਰਾ ਉਹ ਖਾ ਲਿਆ, ਬੱਚਿਆਂ ਨੇ ਰੋਟੀ ਵਗੈਰਾ ਨਹੀਂ ਖਾਧੀ, ਠੀਕ ਆ। ਤੇ ਹੁਣ ਜੀ ਆਪਾਂ ਲੱਗੇ ਹਾਂ ਮੇਥੀ ਦੇ ਪਰੌਂਠੇ ਬਣਾਉਣ। ਮੇਥੀ ਮੈਂ ਚੰਗੀ ਤਰ੍ਹਾਂ ਧੋ ਕੇ ਸਵਾਰ ਲਈ ਆ, ਧੋ ਕੇ ਸਵਾਰ ਕੇ, ਧੋ ਕੇ, ਯਾਨੀ ਕਿ ਸਵਾਰ ਕੇ ਧੋਤੀ ਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਮੈਂ ਬਣਾਉਣੇ ਮੇਥੀ ਵਾਲੇ ਪਰੌਂਠੇ। ਤੁਹਾਨੂੰ ਬਾਹਰਲਾ ਮੌਸਮ ਦਿਖਾਉਂਦੀ ਹਾਂ ਕਿਵੇਂ ਦਾ। ਕਿਹਨੇ? ਅੱਛਾ ਜੀ। ਤੇ ਇੱਧਰ ਸਾਹਿਬ ਜੀ ਦੇਖੋ, ਅੱਜ ਮੇਥੀ ਮੇਥੀ ਕਰਤੀ। ਤੇ ਬਾਹਰਲਾ ਮੌਸਮ ਇੱਦਾਂ ਦਾ, ਅੱਜ ਧੁੰਦ ਇੰਨੀ ਨਹੀਂ ਹੈਗੀ, ਪਰ ਬੱਦਲਵਾਈ ਵਾਲਾ ਮੌਸਮ ਆ, ਠੰਡ ਉਨੀ ਆ, ਠੰਡ ਬਿਲਕੁਲ ਵੀ ਨਹੀਂ ਘਟੀ। ਰਾਤ ਗੱਡੀ ਤੇ ਨਾ ਕਵਰ ਨਹੀਂ ਦਿੱਤਾ, ਤਰੇਲ ਨਾਲ ਹੋ ਰਹੀ ਹੈਗੀ। ਤੇ ਲਓ ਜੀ, ਤੁਹਾਨੂੰ ਮੌਸਮ ਦੀ ਦੇਤੀ ਅਪਡੇਟ। ਪਾਪਾ ਜੀ ਨੇ ਚਲਾ ਰੱਖਿਆ ਚੁੱਲ੍ਹਾ, ਚੁੱਲ੍ਹੇ ਤੇ ਬੈਠੇ ਸੇਕ ਰਹੇ ਹੈਗੇ। ਆਪਾਂ ਇੰਨੇ ਜਾ ਕੇ ਬਣਾਉਂਦੇ ਆਂਗੇ ਰੋਟੀ। ਤੇ ਬਾਕੀ ਜੀ ਮੇਰੇ ਹਲੇ ਕੰਮ ਉਵੇਂ ਨੇ, ਹਾਲੇ ਨਾ ਉੱਠ ਕੇ ਮੈਂ ਮੇਥੀ ਵਗੈਰਾ ਹੀ ਸਵਾਰੇ ਹੈਗੇ। ਤੇ ਆਹ ਵਾਲੇ ਕੱਪੜੇ ਨਾ ਸੁੱਕਿਆਂ 'ਚ ਆ, ਨਾ ਇਹ ਗਿੱਲਿਆਂ 'ਚ, ਅੱਧ ਵਿਚਾਲਾ ਹੋਇਆ ਪਿਆ, ਕੁਛ ਨੀਚੇ ਗਿਰੇ ਪਏ ਆ। ਤੇ ਆਹ ਜਿਹੜੇ ਹੈਗੇ ਆ ਜ਼ਿਆਦੇ ਗਿੱਲੇ ਆ, ਆਹ ਜਿਹੜੇ ਹੈਗੇ ਆ ਨੋਰਮਲ ਆ। ਪਾਪਾ ਜੀ ਨੂੰ ਇੰਨੀ ਜ਼ਿਆਦਾ ਖੰਘ ਹੋ ਰਹੀ ਆ, ਤੁਹਾਨੂੰ ਵੀ ਸੁਣ ਰਹੀ ਹੋਣੀ ਆ ਨਾ। ਤੇ ਇਹ ਸਾਹਿਬ ਜੀ ਲੈ ਕੇ ਆਏ ਸੀ ਕੱਲ੍ਹ ਸ਼ਾਮ ਚਿੱਬੜ, ਉਹਨਾਂ ਨੂੰ ਚਿੱਬੜਾਂ ਦੀ ਚਟਨੀ ਬਹੁਤ ਪਸੰਦ ਆ। ਇਹ ਹੈਗੇ ਨੇ ਚੁਕੰਦਰ, ਮੇਥੇ ਤੇ ਇਹ ਵਾਲਾ ਹੈਗਾ ਬਾਥੂ। ਸੋਚਦੇ ਹਾਂ ਵੀ ਆਪਾਂ ਸਾਗ ਵੀ ਬਣਾ ਲਈਏ। ਜੀ ਮੇਰੀ ਸਿਲਾਈ ਦਾ ਕੰਮ ਵੀ ਹਾਲੇ ਉਵੇਂ, ਸਲਵਾਰ ਇਹ ਵਾਲੀ ਪਈ ਆ। ਤੇ ਕੱਲ੍ਹ ਸ਼ਾਮ ਲਾਈਟ ਖਰਾਬ ਹੋ ਗਈ, ਤਾਂ ਕਰਕੇ ਮੇਰੇ ਤੋਂ ਸਿਲਾਈ ਦਾ ਕੰਮ ਵੀ ਨਹੀਂ ਹਾਲੇ ਹੋਇਆ ਇੰਨਾ। ਹੁਣ ਦੇਖਦੀ ਹਾਂ ਵੀ ਕੰਮ ਕਾਰ ਨਿਬੇੜ ਕੇ ਆਪਾਂ ਜਿਹੜਾ ਹੈਗਾ ਇਹਨੂੰ ਵੀ ਕੰਪਲੀਟ ਕਰੀਏ, ਠੀਕ ਆ ਜੀ। ਤੇ ਇਹ ਵਾਲੇ ਸਾਰੇ ਸੂਟ ਸਿਲਾਈ ਵਾਲੇ ਆ। ਆਹ ਸੂਟ ਸਿਲਾਈ ਵਾਲਾ, ਆਹ ਵੀ ਸਿਲਾਈ ਵਾਲਾ ਤੇ ਇੱਕ ਇਹਦੇ ਵਿੱਚ ਪਿਆ, ਠੀਕ ਆ। ਕਿਹੜਾ ਵਾ ਇਹ ਵਾਲਾ ਸੂਟ? ਹਾਂਜੀ, ਇਹ ਵੀ ਸਿਲਾਈ ਵਾਲਾ, ਇਹਦੇ ਨਾਲ ਹੈਗਾ ਆਹ ਵਾਲਾ, ਇਹ ਸੂਟ ਸਿਲਾਈ ਵਾਲਾ। ਤੇ ਕੁਛ ਹੈਗੇ ਨੇ ਇੰਟਰਲੋਕ ਵਾਲੇ, ਉੱਧਰ ਪਏ ਨੇ। ਇਹ ਸ਼ਰਟ ਮੈਂ ਬਣਾਉਣੀ ਆਪਦੀ, ਗਰਮ ਕੱਪੜੇ 'ਚ ਆ ਇਹ, ਤੁਲਮੇ 'ਚ, ਮੰਮੀ ਨੇ ਲੈ ਕੇ ਦਿੱਤੀ ਸੀ। ਮੈਂ ਕਿਹਾ ਚਲੋ ਮੈਂ ਬਣਾ ਲੈਂਦੀ ਹਾਂ। ਤੇ ਸਲਵਾਰ ਜਾਂ ਲੈਗੀ ਜੀ ਮੇਰੇ ਕੋਲ ਪਈ ਆ, ਜੇ ਸਲਵਾਰ ਬਣਾਉਣੀ ਹੋਵੇ ਤਾਂ ਵੀ ਮੇਰੇ ਕੋਲ ਕੱਪੜਾ ਪਿਆ ਵਾ ਬਲੈਕ ਕਲਰ ਦਾ, ਇਹ ਮੈਂ ਆਪਣੀ ਬਣਾਉਂਗੀ। ਤੇ ਇਹਦੇ ਵਿੱਚ ਇਹ ਵੀ ਸੂਟ ਆ, ਹਾਂਜੀ, ਇਹ ਵੀ ਸਿਲਾਈ ਵਾਲਾ ਸੂਟ ਆ। ਤੇ ਦੇਖਦੇ ਹਾਂ ਅੱਜ ਕਿੰਨਾ ਕੁ ਕੰਮ ਮੇਰੇ ਤੋਂ ਹੁੰਦਾ ਕੰਪਲੀਟ। ਬੇਟੀ ਨੇ ਆਪਣਾ ਸੂਟ ਬਣਾਇਆ, ਇਹ ਵਾਲਾ ਚੈੱਕ ਵਾਲਾ ਉਹਨੇ ਆਪ ਬਣਾਇਆ। ਮੈਂ ਤੁਹਾਨੂੰ ਦਿਨੇ ਦਿਖਾਉਂਗੀ ਵੀ ਕਿੱਦਾਂ ਦਾ ਸੂਟ ਆ ਜਿਹੜਾ ਉਹਨੇ ਆਪਣਾ ਬਣਾਇਆ ਹੈਗਾ। ਤੇ ਚਲੋ ਜੀ, ਆਪਾਂ ਹੁੰਦੇ ਹਾਂ ਹੁਣ ਕਿਚਨ ਵੱਲ ਨੂੰ।
ਆਪਾਂ ਨੇ ਮੇਥੇ ਕਰ ਲਏ ਮਿਕਸੀ ਵਾਲੇ ਜੱਗ ਦੇ ਵਿੱਚ ਗ੍ਰਾਈਂਡ, ਤੇ ਇਹਦੇ ਵਿੱਚ ਪਾ ਲਈ ਆਪਾਂ ਨੇ ਹਰੀ ਮਿਰਚ, ਪਿਆਜ਼ ਤੇ ਅਦਰਕ, ਤਿੰਨੋਂ ਚੀਜ਼ਾਂ ਪਾ ਲਈਆਂ। ਨਮਕ ਪਾ ਲਿਆ ਸੀ ਪਹਿਲਾਂ ਮੈਂ, ਤੁਸੀਂ ਟੇਸਟ ਅਕੋਰਡਿੰਗ ਪਾ ਲਿਓ, ਹਰੀ ਮਿਰਚ ਪਾਉਣੀ ਆ ਕਿ ਲਾਲ ਮਿਰਚ ਪਾਉਣੀ, ਜਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ, ਠੀਕ ਹੈ ਜੀ। ਆਟਾ ਲਓ ਜੀ, ਆਪਾਂ ਨੇ ਆਟਾ ਗੁੰਨ ਲਿਆ ਤੇ ਸਾਹਿਬ ਜੀ ਆਪਣਾ ਨਹਾਉਣ ਗਏ ਹੋਏ ਨੇ, ਆ ਕੇ ਤੇ ਉਹਨਾਂ ਨੂੰ ਵੀ ਆਪਾਂ ਗਰਮਾ ਗਰਮ ਪਰੌਂਠੇ ਆਪਣਾ ਖਾ ਲੈਣਗੇ। ਤੁਸੀਂ ਵੀ ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਮੇਥੇ ਵਾਲੇ ਪਰੌਂਠੇ। ਹੁਣ ਤਾਂ ਸਰਦੀਆਂ 'ਚ ਸੱਚੀ ਇਹੀ ਚੱਲ ਰਿਹਾ ਹਨਾ, ਗੋਭੀ, ਮੇਥੇ, ਆਲੂ, ਮੂਲੀਆਂ। ਹਾਂਜੀ, Noor ਆਵਾਜ਼ਾਂ ਮਾਰ ਰਹੀ ਹੈ। ਭਾਂਡੇ ਆਪਾਂ ਨਾਲ ਦੀ ਨਾਲ ਧੋ। ਮੈਂ ਨਾ ਜਿੰਨੀ ਕੋਸ਼ਿਸ਼ ਮਰਜ਼ੀ ਕਰ ਲਾਂ, ਮੇਰਾ ਸਿੰਕ ਨਹੀਂ ਖਾਲੀ ਹੁੰਦਾ ਭਾਂਡਿਆਂ ਦਾ। ਮੈਂ ਕਈ ਵਾਰ ਨਾਲ ਦੀ ਨਾਲ ਵੀ ਮਾਂਜ ਮਾਂਜ ਦੇਖ ਲਈ, ਪਰ ਬੰਦਾ ਭਾਈ ਵੀ ਬੱਚੇ ਆ ਹਨਾ, ਵੀ ਕੋਈ ਨਾ ਕੋਈ ਬਰਤਨ ਚੱਕ ਕੇ ਜੂਠਾ ਨਾਲ ਦੀ ਨਾਲ ਸਿੰਕ ਦੇ ਵਿੱਚ। ਇਹ ਚੀਜ਼ ਨਾ ਮੈਨੂੰ ਬਾਹਲੀ ਜ਼ਿਆਦਾ ਉਹ ਲੱਗਦੀ ਹੈ। ਮੈਂ ਤਾਂ ਭੈਣਾਂ ਵੀ ਇੱਦਾਂ ਕਹਿਣਗੀਆਂ ਵੀ ਤੁਹਾਡਾ ਸਿੰਕ ਭਰਿਆ ਰਹਿੰਦਾ ਹਰ ਵਕਤ। ਮੇਰੀ ਇੱਕ ਸਿਸਟਰ ਨੇ ਕਿਹਾ, ਕਹਿੰਦੀ ਮੈਂ ਇਕੱਠੇ ਹੋਣ ਨਹੀਂ ਦਿੰਦੀ, ਮੈਂ ਸਿੰਕ 'ਚ ਨਾਲ ਦੀ ਨਾਲ ਮਾਂਜ ਦਿੰਦੀ ਹਾਂ। ਪਰ ਬੱਚੇ ਆ ਹਨਾ, ਉਹੀ ਗੱਲ, ਕੁਛ ਆਪਦੇ ਵੀ ਕੰਮ ਨੇ ਤੇ ਇੰਨਾ ਟਾਈਮ ਨਹੀਂ ਲੱਗਦਾ ਮੈਨੂੰ। ਟਾਈਮ ਟੂ ਟਾਈਮ ਹੁੰਦਾ ਵੀ ਮੈਂ ਆਹ ਕੰਮ ਕਰਕੇ ਫਿਰ ਭਾਂਡੇ ਮਾਂਜੂਗੀ ਹਨਾ, ਇਹ ਚੀਜ਼ ਹੋ ਜਾਂਦੀ ਹੈ। ਇਹ ਟਾਈਮ ਹੋ ਗਿਆ ਦੁਪਹਿਰ ਦਾ, 1 ਵੱਜ ਗਿਆ ਤੇ ਕੰਮ ਸਾਰੇ ਸੁਬਾਹ ਕਰ ਲਏ ਸੀਗੇ ਤੇ ਮੈਂ ਸਿਰ ਮੂੰਹ ਕੁਛ ਨਹੀਂ ਕੀਤਾ ਅੱਜ, ਸਿਰ ਮੂੰਹ ਵਾਹਿਆ ਨਹੀਂ ਤੇ ਆਪਣਾ ਮਸ਼ੀਨ 'ਤੇ ਲੱਗ ਗਈ। ਸਲਵਾਰ ਸਿਲਾਈ ਹੋ ਗਈ ਸਾਰੀ ਜਿਹੜੀ ਤੁਹਾਨੂੰ ਦਿਖਾਈ ਸੀ, ਸ਼ਰਟ ਵੀ ਬਣ ਗਈ ਤੇ ਬਸ ਬਾਹਾਂ ਰਹਿ ਗਈਆਂ ਜੁਆਇੰਟ ਕਰਨ ਵਾਲੀਆਂ। ਤੇ ਬਾਹਾਂ 'ਤੇ ਲਗਾ ਰਹੀ ਹਾਂ ਜੀ ਦੇਖੋ ਮੈਂ ਲੈਸ। ਤੇ ਬਾਹਰ ਨਿਕਲ ਆਈ ਧੁੱਪ, ਬਾਹਰ ਇੰਨੀ ਸੋਹਣੀ ਧੁੱਪ ਨਿਕਲੀ ਪਈ, ਪਰ ਆਪਾਂ ਬਾਹਰ ਬਹਿ ਨਹੀਂ ਸਕਦੇ ਕਿਉਂਕਿ ਆਪਣਾ ਕੰਮ ਹੀ ਸਿਲਾਈ ਵਾਲਾ ਅੰਦਰ ਆ ਹਨਾ, ਤਾਂ ਕਰਕੇ। ਤੇ ਚਲੋ ਆਹ ਵਾਲੀ ਸ਼ਰਟ ਹੋ ਜੇ, ਫਿਰ ਬੇਟੀ ਨੂੰ ਕਹੂੰਗੀ ਵੀ ਉਹ ਤਰਪਾਈ ਕਰ ਦਿਓ ਹਨਾ। ਤੇ ਫਿਰ ਮੈਂ ਦੂਸਰਾ ਸੂਟ ਆ ਜਿਹੜਾ ਕਟਿੰਗ ਕਰੂ, ਉਹ ਹੈਗਾ ਲਾਈਨਿੰਗ ਵਾਲਾ ਤੇ ਕੁਛ ਹੁਣ ਇੰਟਰਲੋਕ ਵਾਲੇ ਵੀ ਆਏ ਪਏ ਨੇ, ਉਹਨਾਂ ਦਾ ਵੀ ਦੇਖਣਾ ਵਾ ਨਾ ਵੀ ਕਦੋਂ ਕਰਾਂ। ਸ਼ਾਮ ਨੂੰ ਦੇਖੋ ਇੰਟਰਲੋਕ ਦਾ ਇੱਕ ਵਾਰੀ ਸੂਟ ਕਟਿੰਗ ਦੂਸਰਾ ਕਰੂੰਗੀ, ਇੱਕ ਦਿਨ ਪਰਸੋਂ, ਉਸ ਤੋਂ ਬਾਅਦ ਹਨਾ ਦੇਖਦੀ ਹਾਂ ਕਿਹੜਾ ਪਹਿਲਾਂ ਕਟਿੰਗ ਕਰਾਂ, ਕਿਉਂਕਿ ਜੇ ਇਕੱਠੇ ਕਟਿੰਗ ਕਰਕੇ ਰੱਖਦੀ ਹਾਂ ਤਾਂ ਬੱਚੇ ਨੇ ਹਨਾ ਕਈ ਵਾਰੀ। ਵੈਸੇ ਹੁਣ ਮੈਂ ਵੀ ਪੋਲੀਥੀਨ 'ਚ ਵੀ ਪਾ ਦਿੰਦੀ ਹਾਂ ਨਾ, ਪਰ ਫਿਰ ਵੀ ਇਹਦੇ ਮਨ ਨੂੰ ਡਰ ਲੱਗਦਾ ਕਿਤੇ ਬੱਚੇ ਕੋਈ ਕਾਤਰ ਵਗੈਰਾ ਨਾ ਖੋਹ ਦੇਣ ਹਨਾ, ਤਾਂ ਕਰਕੇ। ਤੇ ਚਲੋ ਜੀ, ਇੰਨੇ ਇਹ ਵਾਲੇ ਸੂਟ ਆ ਜਿਹੜਾ ਹੋ ਗਿਆ ਕੰਪਲੀਟ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਇਹਦੀ ਲੈਸ ਆਪਾਂ ਨੇ ਕਿੱਦਾਂ ਦੀ ਲਗਾਈ ਹੈ ਬਾਹਾਂ 'ਤੇ, ਜੁਆਇੰਟ ਇਹਦਾ ਕਿਵੇਂ ਲਗਾਇਆ, ਕਿੱਧਰਲੇ ਪਾਸੇ ਲਗਾਇਆ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਵਾਲੀ ਹੈਗੀ ਆ ਬਾਜੂ, ਤੇ ਬਾਜੂ ਤੇ ਲਗਾਈ ਆ ਦੇਖੋ ਡਬਲ ਸ਼ੇਡ ਲੈਸ, ਜਿਵੇਂ ਵਰਕ 'ਚ ਕਲਰ ਆ, ਪਸ਼ਮੀਨੇ ਦਾ ਸੂਟ ਆ ਇਹ। ਇਹ ਹੈਗੀ ਆ ਬਾਜੂ ਤੇ ਇਹਦੇ 'ਚ ਜਿਹੜਾ ਜੋੜ ਆਗਾ ਇੱਕ ਪਿਆ ਗਾ, ਕਿਉਂਕਿ ਇੱਕ ਫੁੱਲ ਦੀ ਜਿਹੜੀ ਕਢਾਈ ਸੀ ਥੋੜ੍ਹੀ ਜਿਹੀ ਕੋਲੇ ਕੋਲੇ ਸੀ ਸਾਈਡਾਂ 'ਤੇ ਇਹਦੇ, ਯਾਨੀ ਕਿ ਕੱਪੜਾ ਸੀਗਾ। ਤੇ ਯਾਨੀ ਕਿ ਬਾਹਾਂ ਨੂੰ ਨਾ ਇੱਕ ਦੂਜੇ ਨਾਲ ਇੱਦਾਂ ਮਿਲਾ ਕੇ ਜੋੜ ਅਲੱਗ ਤੋਂ ਨਹੀਂ ਪਾਇਆ, ਜਿਹੜਾ ਸਾਈਡ 'ਤੇ ਕੱਪੜਾ ਇੱਕ ਸਾਈਡ 'ਤੇ ਜ਼ਿਆਦਾ ਸੀਗਾ ਤੇ ਉਹਨੂੰ ਫੋਲਡ ਕਰਕੇ ਇੱਧਰ ਜਿਹੜਾ ਜੋੜ ਆਪਣਾ ਦੇਖੋ ਲੱਗ ਗਿਆ। ਇੱਕ ਸਾਈਡ 'ਤੇ ਜੋੜ ਆ ਜਿਹੜਾ ਇਹ ਆਇਆ, ਬੈਕ ਸਾਈਡ 'ਤੇ ਲਗਾਇਆ ਜੋੜ ਇਹ ਮੈਂ। ਤੇ ਵੈਸੇ ਜਿਹੜੀ ਬਾਂਹ ਗੀ ਇੱਥੋਂ ਜੇ ਨਿਕਲ ਜਾਣਾ, ਜਿਹੜਾ ਜੋੜ ਆ ਇਹ ਉੱਪਰ ਜੀ ਰਹਿ ਜੂ, ਕੁੰਦੀ ਜੀ ਵਾਂਗੂ ਬਣੂਗਾ, ਠੀਕ ਆ ਜੀ। ਤੇ ਇਹ ਵਾਲੀ ਲੈਸ ਆ। ਸ਼ਰਟ ਹੋ ਗਈ ਤਿਆਰ, ਪਲੋਈਆਂ ਵਗੈਰਾ ਸਾਰੀਆਂ ਪਾਤੀਆਂ ਸ਼ਰਟ ਤੇ ਪੱਲੇ ਤੇ ਇਦਾਂ ਦਾ ਵਰਕ ਆ। ਪਸ਼ਮੀਨੇ ਦੇ ਸੂਟ ਜ਼ਿਆਦਾਤਰ ਅੱਜ ਕੱਲ੍ਹ ਇਦਾਂ ਦੀ ਚੱਲੇ ਹੋਏ ਨੇ, ਜਿਨ੍ਹਾਂ ਤੇ ਪੱਲੇ ਤੇ ਵਰਕ ਆ। ਇੱਕ ਮੈਂ ਆਪਣਾ ਵੀ ਬਣਾਇਆ ਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜੀ ਸਵੇਰ ਦਾ ਟਾਈਮ ਆ, ਤਕਰੀਬਨ 6:30, 6 ਦਾ ਟਾਈਮ ਆ ਜਿਹੜਾ ਹੋ ਗਿਆ। ਤੇ ਅੱਜ ਨਾ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਿਲੰਡਰ ਖਤਮ ਹੋ ਰਿਹਾ ਸੀਗਾ। ਮੈਂ ਇਸ ਸੋਚ 'ਚ ਰਹਿ ਗਈ, ਮੈਂ ਕਿਹਾ ਵੀ ਹੈ ਨਾ ਵੀ ਇੱਥੇ ਆਉਣਗੇ ਤੇ ਭਰਾ ਲਾਂਗੇ। ਹੁਣ ਥੋੜ੍ਹਾ ਜਿਹਾ ਇੱਦਾਂ ਹੋ ਰਿਹਾ ਵੀ ਉੱਥੇ ਜਾ ਕੇ ਪਤਾ ਨਹੀਂ ਮਿਸ ਕਾਲ ਸ਼ਾਇਦ ਮਾਰਨੀ ਪੈਂਦੀ ਹੈ ਫੋਨ 'ਤੇ ਵੀ ਤਾਂ ਭਰਦੇ ਆ, ਤਾਂ ਕਰਕੇ ਹੈ ਨਾ। ਤੇ ਆਪਾਂ ਚੁੱਲ੍ਹੇ 'ਤੇ ਬਣਾਵਾਂਗੇ ਜੀ ਰੋਟੀ, ਪਰ ਠੰਡ ਦੇ ਵਿੱਚ ਨਾ ਚੁੱਲ੍ਹੇ 'ਤੇ ਬਣਾਉਣੀ ਰੋਟੀ ਵਧੀਆ ਲੱਗਦੀ ਆ ਨਾ, ਜੇ ਤਾਂ ਹੋਵੇ ਗਰਮੀ ਫਿਰ ਥੋੜ੍ਹਾ ਜਿਹਾ ਚਲੋ ਔਖਾ ਲੱਗਦਾ ਗਾ, ਬਾਕੀ ਸੁਭਾਅ ਨਹੀਂ ਪਿਆ ਹੋਇਆ ਆਪਾਂ ਨੂੰ ਹੈ ਨਾ, ਤਾਂ ਕਰਕੇ। ਤੇ ਜੀ ਹਲੇ ਚਾਹ ਨਹੀਂ ਪੀਤੀ, ਪਰ ਮੈਂ ਕਿਹਾ ਚੱਲ ਇੰਨੇ ਪਹਿਲਾਂ ਮੈਂ ਆਟਾ ਗੁੰਨਦਾ, ਇੰਨੇ ਆਟਾ ਟਿਕ ਜੂਗਾ ਤੇ ਫਿਰ ਆਪਾਂ ਚੁੱਲ੍ਹੇ ਕੋਲ ਬਹਿ ਕੇ ਚਾਹ ਪੀਵਾਂਗੇ। ਤੇ ਜੀ ਬਾਹਰ ਇੰਨੀ ਜ਼ਿਆਦਾ ਅੱਜ ਧੁੰਦ ਪੈ ਰਹੀ ਆ, ਸੁਬਾਹ ਨਹੀਂ ਸੀ ਹੈਗੀ, ਯਾਨੀ ਹੁਣ ਜੇ ਧੁੰਦ ਆ ਗਈ। ਤੇ ਮੈਂ ਕਿਹਾ ਚਲੋ ਰੋਟੀ ਨਾਲੇ ਪਕਾ ਲਾਂਗੇ, ਨਾਲੇ ਚਲੋ ਸੇਕਿਆ ਜਾਊ ਹੈ ਨਾ ਚੁੱਲ੍ਹੇ 'ਤੇ ਬਹਿ ਕੇ। ਬਾਕੀ ਜੀ ਆਪਣੀ ਜੱਸ ਲੱਗੀ ਹੋਈ ਅੱਗ ਮਚਾਉਣ, ਤੇ ਪਤਾ ਨਹੀਂ ਉਹ ਤੋਂ ਮੱਚੂਗੀ ਕਿ ਨਾ, ਕਾਗਜ਼ ਲਾਉਣ ਤੇ ਜ਼ੋਰ ਦਿੱਤਾ ਹੋਇਆ ਉਹਨੇ ਇੱਕ ਵਾਰੀ ਤਾਂ। ਤੇ ਮੈਂ ਕਿਹਾ ਚੱਲ ਇਹਨੇ ਮਚਾ, ਇਹਨੇ ਆਟਾ ਉਟਾ ਗੁੰਨ ਕੇ ਆਉਣਾ, ਫਿਰ ਆਪਾਂ ਬਹਿ ਕੇ ਜੀ ਚੁੱਲ੍ਹੇ 'ਤੇ ਚਾਹ ਪੀਵਾਂਗੇ। ਤੇ ਆਜੋ ਜੀ ਪੀ ਲਓ ਚਾਹ, ਤੇ ਭਾਪੇ ਨੂੰ ਵੀ ਹੁਣੀ ਦਿੱਤੀ ਆ। ਤੇ ਚਾਹ ਆਪਾਂ ਜਾ ਕੇ ਇਹਨੇ ਉੱਧਰ ਬਣਾ ਲਿਆਏ ਦੂਜੇ ਘਰੇ। ਤੇ ਇਹਨੇ ਮੈਂ ਕਿਹਾ ਚਲੋ ਮੈਂ ਆਟਾ ਗੁੰਨ ਲਾਂ, ਕਿਉਂਕਿ ਸਾਹਿਬ ਜੀ ਕਹਿੰਦੇ ਅੱਜ ਮੈਂ ਜਲਦੀ ਜਾਣਾ ਗਾ ਕੰਮ ਤੇ। ਮੈਂ ਕਿਹਾ ਚਲੋ ਪਹਿਲਾਂ ਆਟਾ ਗੁੰਨ ਕੇ ਰੱਖ, ਫਿਰ ਇੱਦਾਂ ਹੋ ਜੂ ਵੀ ਚਲੋ ਆਟਾ ਗੁੰਨਿਆ ਪਿਆ ਹਨਾ, ਕੱਲੀ ਰੋਟੀ ਬਣਾਉਣੀ ਆ।
ਹਾਂਜੀ, ਆਟਾ ਗੁੰਨਤਾ ਸੀਗਾ ਮੈਂ ਸੀਗਾ। ਉਸ ਤੋਂ ਬਾਅਦ ਬਾਰ ਬਾਰ ਜਿਹੜਾ ਫਰਸ਼ ਆਊਟ ਹੋਈ ਰਾਤ ਨੂੰ ਮੇਰੇ ਪਾਪਾ ਥੋੜ੍ਹਾ ਜਿਹਾ ਰਾਸ਼ਨ ਜਿਹਾ ਲੈ ਕੇ ਆਏ ਸੀਗੇ, ਜਿਹੜੇ ਮੇਨ ਚੀਜ਼ਾਂ ਸੀ ਜ਼ਿਆਦਾਤਰ ਉਹੀ ਮੰਗਾਈਆਂ ਸੀ। ਇਹਨੂੰ ਲੱਗਿਆ ਹੋਇਆ ਮੋਠ, ਬੇਸਣ, ਮੋਠ, ਦਾਲਾਂ ਤੋਂ ਆਪ ਹੀ ਲਿਆਏ, ਮੈਂ ਤਾਂ ਕੱਲਾ ਰਾਸ਼ਨ ਹੀ ਕਿਹਾ ਸੀਗਾ। ਇਹ ਲਿਆਏ ਕਾਲੇ ਛੋਲੇ ਤੇ ਖੰਡ ਮੈਂ ਜੀ ਮੰਗਾਈ ਸੀ ਸਿਰਫ 1 ਕਿਲੋ, ਕਿਉਂਕਿ ਕਈ ਵਾਰ ਕੋਈ ਆ ਜਾਂਦਾ ਤਾਂ ਕਰਕੇ ਚਾਹ ਬਣਾਉਂਦੇ, ਨਹੀਂ ਤਾਂ ਗੁੜ ਦੀ ਚਾਹ ਹੀ ਪੀਂਦੇ ਆ ਸਾਰੇ ਜਾਣੇ, ਹਨਾ। ਅੱਜ ਕੱਲ੍ਹ ਤਾਂ ਨਾ ਗੈਸਟ ਵੀ ਇੱਦਾਂ ਹੀ ਕਹਿ ਦਿੰਦੇ ਵੀ ਗੁੜ ਦੀ ਚਾਹ ਬਣਾ ਲਓ, ਪਰ ਫਿਰ ਵੀ ਹਨਾ ਲਿਆ ਕੇ ਰੱਖਣੀ ਪੈਂਦੀ ਹੈ ਨਾ। ਉਹਨਾਂ ਦੀਆਂ ਸਾਬਣਾਂ ਵੈਸੇ ਪਈਆਂ ਸੀਗੀਆਂ ਤੇ ਉਹਨਾਂ ਨੇ ਦੋ ਤਿੰਨ ਲੈ ਆਂਦੀਆਂ ਤੇ ਲੌਂਗ ਇਲਾਇਚੀਆਂ ਤੇ ਉਸ ਤੋਂ ਬਾਅਦ ਹੈਗਾ ਜੀ ਭਾਂਡੇ ਵਾਲੀਆਂ ਸਾਬਣਾਂ। ਅਸੀਂ ਵਰਤਦੇ ਹਾਂ, ਪਤੰਜਲੀ ਵਾਲੀਆਂ ਸਾਬਣਾਂ। ਮੈਂ ਕਦੇ ਵੀ ਨਾ ਲਿਕੁਇਡ ਹੈਂਡ ਵਾਸ਼, ਲਿਕੁਇਡ ਵਗੈਰਾ ਨਹੀਂ ਯੂਜ਼ ਕੀਤਾ, ਹਮੇਸ਼ਾ ਇਹੀ ਵਰਤਦੀ ਹਾਂ, ਮੈਨੂੰ ਇਹੀ ਜ਼ਿਆਦਾ ਪਸੰਦ ਆ। ਸਾਬਣਾਂ ਤਾਂ ਵੈਸੇ ਹੋਰ ਵੀ ਹੈ ਨਾ, ਦੇਖੋ ਵਧੀਆ ਤੋਂ ਵਧੀਆ ਪਈਆਂ, ਪਰ ਫਿਰ ਵੀ ਮੈਨੂੰ ਇਹੀ ਪਸੰਦ ਨਹੀਂ ਹੈ ਜ਼ਿਆਦਾਤਰ ਸਾਬਣਾਂ। ਤੇ ਇਹ 'ਚ ਹੈਗਾ ਜੀ ਗੁੜ, ਇਹ 'ਚ ਹੈਗਾ ਗੁੜ ਤੇ ਇਹ 'ਚ ਹੈਗਾ ਜੀ ਗੁੜ ਤੇ ਹਲੇ ਕੱਪੜੇ ਧੋਣ ਵਾਲੀਆਂ ਸਾਬਣਾਂ ਦੀ ਸਰਫ ਰਹਿ ਗਈ, ਉਹ ਚਲੋ ਆਪਾਂ ਫੇਰ ਮੰਗਾ ਲਾਂਗੇ। ਮੈਂ ਨਾ ਜਾਣੀ ਪਹਿਲੇ ਸਮਾਨ ਮੰਗਾ ਲਈ ਵੈਸੇ ਥੋੜ੍ਹਾ ਥੋੜ੍ਹਾ। ਇੱਕ ਗੱਲ ਹੋਰ ਹਨਾ, ਮੈਨੂੰ ਦੂਜਿਆਂ ਸਾਬਣਾਂ ਨਾਲ ਰਿਐਕਸ਼ਨ ਹੋ ਜਾਂਦੇ, ਜਿਵੇਂ ਮੇਰੇ ਆਹ ਵਾਲੀਆਂ ਫਿੰਗਰ ਨੇ ਨਾ, ਆਹ ਜਗ੍ਹਾ 'ਚ ਮੇਰੇ ਜ਼ਖਮ ਹੋਣ ਲੱਗ ਜਾਂਦੇ, ਜਿਵੇਂ ਫਿਰ ਹੋਰ ਸਾਬਣ, ਜਿਵੇਂ ਉੱਧਰੋਂ ਕੱਪੜੇ ਧੋਣ ਵਾਲੀ, ਜਿਵੇਂ ਰਾਜ ਤੋਂ ਇਲਾਵਾ ਕੋਈ ਹੋਰ ਯੂਜ਼ ਕਰਾਂ, ਉਹਦੇ ਨਾਲ ਹੋਣ ਲੱਗ ਜਾਂਦੇ ਆ। ਤੇ ਇਸ ਲਈ ਮੈਂ ਨਾ ਸਾਬਣਾਂ ਇਹੀ ਪਸੰਦ ਕਰਦੀ, ਇਹੀ ਮੰਗਵਾਉਂਦੀ ਹਾਂ। ਤੇ ਇਹ ਸੀਗਾ ਜੀ ਆਪਣਾ ਥੋੜ੍ਹਾ ਜਿਹਾ ਰਾਸ਼ਨ, ਤੇ ਆਪਾਂ ਫਿਰ ਇਹਨਾਂ ਨੂੰ ਡੱਬਿਆਂ ਦੇ ਵਿੱਚ ਪਾ ਲੈਂਦੇ ਹਾਂ। ਬੇਟੀ ਤੋਂ ਕਹੂੰਗੀ, ਉਹ ਪਾ ਦੂਗੀ। ਚਲੋ ਹਨਾ, ਜਿੰਨਾ ਕੁ ਵੀ ਲੋੜ ਸੀਗੀ ਓਨਾ ਕੁ ਮੈਂ ਮੰਗਵਾ ਲਿਆ। ਮੈਂ ਇੱਦਾਂ ਨਹੀਂ ਨਾ ਵੀ ਇਕੱਠਾ ਨਹੀਂ, ਵੀ ਜਿਵੇਂ ਆਪਣੇ ਕੋਲ ਪਹਿਲਾਂ ਹੀ ਸਮਾਨ ਪਿਆ ਹਨਾ, ਜਿਵੇਂ ਨਮਕ ਮਿਰਚ ਸਾਰਾ ਕੁਛ ਹੈਗਾ, ਵੀ ਇਕੱਠੇ ਹੀ ਮੰਗਾ ਮੰਗਾ ਕਰ ਲਾ, ਇੱਦਾਂ ਨਹੀਂ ਕਰਦੀ। ਜਿਵੇਂ ਹਲੇ ਮੇਰੇ ਕੋਲ ਜਿਹੜੀ ਚੀਜ਼ ਪਈ ਆ ਤੇ ਉਹ ਰਹਿਣ ਦਿੰਦੀ ਆ, ਫਿਰ ਉਹ ਮੰਗਾ ਲੈਂਦੀ ਆ। ਉਹਦੇ ਨਾਲ ਵੀ ਦੇਖੋ ਨਾ ਲੰਘ ਜਾਣਗੇ ਹਲੇ ਦਿਨ। ਵੈਸੇ ਮੈਨੂੰ ਜ਼ਿਆਦਾਤਰ ਨਾ ਆਹ ਦੋ ਚੀਜ਼ਾਂ ਦੀ ਲੋੜ ਸੀ, ਜਿਵੇਂ ਖੰਡ, ਗੁੜ ਤੇ ਭਾਂਡਿਆਂ ਵਾਲੀਆਂ ਸਾਬਣਾਂ, ਮੇਨ ਚੀਜ਼ਾਂ ਜ਼ਿਆਦਾਤਰ ਮੈਨੂੰ ਇਹ ਚਾਹੀਦੀਆਂ ਸੀਗੀਆਂ ਤੇ ਉਹਨਾਂ ਨੇ ਆਹ ਦੋ ਚਾਰ
ਉਹ ਪਾਪਾ ਫਿਰ ਆਪਦੀ ਪਸੰਦ ਨਾਲ ਲੈ ਕੇ ਆਇਆ।
ਹਾਂ, ਤੇ ਹਲੇ ਸਰਫ ਤੇ ਉਹ ਲਿਆਂਦੀ, ਉਹ ਰਹਿ ਗਈ ਰਾਜ ਸਾਬਣ, ਤੇ ਉਹ ਦੋ ਚੀਜ਼ਾਂ ਰਹਿ ਗਈਆਂ ਤੇ ਉਹ ਆਪਾਂ ਚਲੋ ਫੇਰ ਲਿਆ ਲਾਂਗੇ। ਜਾਂ ਭੁੱਲ ਗਏ ਜਾਂ ਚੇਤਾ ਭੁੱਲ ਗਏ ਜਾਂ ਉਹਨਾਂ ਨੇ ਨਹੀਂ ਕੱਢ ਕੇ ਦਿੱਤੀਆਂ, ਕਈ ਵਾਰ ਇੱਦਾਂ ਵੀ ਹੋ ਜਾਂਦਾ, ਜਦੋਂ ਆਪਾਂ ਚੀਜ਼ ਕਹਿ ਦਿੰਦੇ ਹਾਂ, ਦੁਕਾਨਦਾਰ ਵੀ ਕਈ ਵਾਰ ਚੇਤਾ ਭੁੱਲ ਜਾਂਦਾ ਕੱਢ ਦੇ ਹਨਾ। ਲਓ ਜੀ, ਇਹ ਸੀਗਾ ਮੇਰਾ ਇੰਨਾ ਕੁ ਰਾਸ਼ਨ, ਆਪਾਂ ਇਹਨੂੰ ਪਾ ਦਿੰਦੇ ਹਾਂ ਡੱਬਿਆਂ 'ਚ।
ਸਾਹਿਬ ਜੀ ਨੂੰ ਬਣਾਉਣ ਜਾਣਗੇ, ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਰੋਟੀ। ਇਹਨੇ ਮੈਂ ਗਈ ਸਾਰਾ ਫਰਸ਼ ਵਗੈਰਾ ਧੋਇਆ ਹੁੰਦਾ ਹਨਾ, ਤੇ ਚੁੱਲ੍ਹੇ ਕੋਲ ਸਵਾਹ ਜਿਹੀ ਪਈ ਸੀ, ਉਹ ਇਕੱਠੀ ਕਰਤੀ, ਬਾਹਰੋਂ ਵਿਹੜਾ ਜਿਹਾ ਸੁੰਬਰਤਾ ਨਾ, ਇੰਨਾ ਜਿਹੜਾ ਕੰਮ ਆ ਉਹ ਮੈਂ ਕਰਤਾ। ਆ ਦੇਖੋ, ਇੰਨੀ ਕੁ ਖੰਡ ਨਾਲ ਸਾਡੇ ਕਿੰਨੇ ਦਿਨ ਲੰਘ ਜਾਣਗੇ, ਕਿਉਂਕਿ ਨਾ ਖੰਡ ਦੇਖੋ ਵਰਤਦੇ ਨਹੀਂ ਹੈਗੇ। ਮੈਂ ਬਿਲਕੁਲ ਵੀ ਨਹੀਂ ਚਾਹ 'ਚ ਪਾਉਂਦੀ, ਮੈਂ ਹਮੇਸ਼ਾ ਗੁੜ ਜਾਂ ਸ਼ੱਕਰ ਲਿਆ ਰੱਖੇ, ਸ਼ੱਕਰ ਪਾ ਦਿੰਦੀ ਹਾਂ ਵਿੱਚ ਹਨਾ।
ਤਿੰਨ ਜਾਣੇ ਪੀਂਦੇ ਹੈਗੇ ਚਾਹ ਵੀ, ਉਹ ਵੀ।
ਚਾਹ ਵੀ ਤਿੰਨ ਜਾਣੇ। ਮੈਨੂੰ ਨਾ ਇੱਕ ਉਹ ਸੀ, ਪਹਿਲਾਂ ਖੰਡ ਦੀ ਚਾਹ ਵਧੀਆ ਲੱਗਦੀ ਹੁੰਦੀ ਸੀ, ਮੈਂ ਕਦੇ ਗੁੜ ਦੀ ਚਾਹ ਪਹਿਲਾਂ ਜਿਵੇਂ ਸ਼ੁਰੂ ਤੋਂ ਪੀਂਦੀ ਹਾਂ ਹਨਾ, ਤੇ ਪਰ ਹੁਣ ਜਦੋਂ ਪੀਣ ਲੱਗ ਗਈ ਫਿਰ ਹੌਲੀ ਹੌਲੀ ਸੁਭਾਅ ਪੈ ਗਿਆ, ਕਹਿ ਦਿੰਦੇ ਆ ਖੰਡ ਮਾੜੀ ਵੀ ਆ ਹਨਾ। ਤੇ ਦਾਲਾਂ ਵਾਲੇ ਡੱਬੇ ਉੱਪਰ ਨੇ ਜੀ, ਦਾਲਾਂ ਰਖਵਾ ਦਿੰਦੀ ਹਾਂ। ਤੇ ਭਾਂਡੇ ਵਾਲੀ ਸਾਬਣਾਂ ਮੈਂ ਇੱਥੇ ਟੋਕਰੀ 'ਚ ਰੱਖ ਦਿੰਦੀ ਹਾਂ, ਤੇ ਜਿਹੜੀ ਨਹਾਉਣ ਵਾਲੀਆਂ ਸਾਬਣਾਂ ਸਰਫ ਆ ਉਹ ਮੇਰੀਆਂ ਜਾਂਦੀਆਂ ਨੇ ਜੀ ਬੈਕ ਸਾਈਡ, ਜਿੱਥੇ ਆਪਣਾ ਵਾਸ਼ ਏਰੀਆ ਹਨਾ, ਯਾਨੀ ਉੱਧਰਲੀ ਸਾਈਡ ਹੀ ਮੈਂ ਰੱਖ ਦਿੰਦੀ ਹਾਂ, ਮੈਨੂੰ ਇੱਧਰ ਆਉਣ ਦੀ ਲੋੜ ਨਹੀਂ ਪੈਂਦੀ। ਇਹਨਾਂ ਦੀ ਲੋੜ ਦੇਖੋ ਆਪਾਂ ਨੂੰ ਕਿਚਨ 'ਚ ਪੈਂਦੀ ਆ, ਤੇ ਮੈਂ ਹਮੇਸ਼ਾ ਹੀ ਕਿਚਨ ਦੇ ਵਿੱਚ ਰੱਖਦੀ ਹੁੰਦੀ ਹਾਂ। ਤੇ ਲਓ ਜੀ, ਸਾਬਣਾਂ ਆਪਾਂ ਨੇ ਰੱਖ ਦਿੱਤੀਆਂ, ਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਸਮਾਨ, ਇਹ ਵੀ ਆਪਾਂ ਬੈਕ ਸਾਈਡ ਹੀ ਰੱਖਾਂਗੇ। ਤੇ ਰਹਿ ਗਈਆਂ ਲੌਂਗ ਇਲਾਇਚੀਆਂ, ਇਹ ਮੈਂ ਡੱਬੀ ਦੇਖਦੀ ਹਾਂ ਤੇ ਇਹ ਡੱਬੀ ਦੇ ਵਿੱਚ ਆਪਾਂ ਪਾ ਦਿੰਦੇ ਹਾਂ। ਇੱਕ ਵਾਰੀ ਉਹਨੇ ਸੌਂਫ ਵਾਲੇ ਡੱਬੇ ਦੇ ਵਿੱਚ ਰੱਖ ਲਿਆ, ਇਹਦੇ ਡੱਬੇ 'ਚ ਕੀ ਪਤਾ ਇੱਥੇ ਪਈ ਸੀਗੀ ਲੌਂਗ ਇਲਾਇਚੀਆਂ ਦੀ। ਇੱਕ ਤਾਂ ਨਾ ਬੱਚੇ ਇੱਦਾਂ ਕਰਦੇ, ਜਿਵੇਂ ਕੋਈ ਹੋਰ ਡੱਬੀ ਖਾਲੀ ਹੋ ਗਈ, ਨਾਲ ਦੀ ਨਾਲ ਹੋਰ ਸਮਾਨ ਐਡ ਕਰ ਦਿੰਦੇ ਆ ਵਿੱਚ।
ਹਮ।
ਤੇ ਇੰਨਾ ਕੁ ਸਮਾਨ ਆਪਾਂ ਨੇ ਰੱਖਤਾ। ਉੱਪਰਲੇ ਡੱਬੇ ਦੇਖਦੀ ਹਾਂ ਮੈਂ, ਉਹਨਾਂ ਦੇ ਵਿੱਚ ਆਪਾਂ ਨੇ ਇਹ ਵਾਲਾ ਰਾਸ਼ਨ ਆ ਜਿਹੜਾ ਪਾ ਦਿੰਦੇ ਹਾਂ।
ਮੈਂ ਇੱਕ ਉਹ ਵਾਲਾ ਡੱਬਾ ਖਾਲੀ ਹੈ।
ਕਿਹੜਾ? ਆਹ?
ਆਹੋ, ਨਹੀਂ, ਇੱਧਰ ਕਰੋ, ਇੱਧਰ ਹੱਥ।
ਆਹ
ਨਹੀਂ।
ਹੋਰ ਕਿਹੜਾ? ਆਹ ਇਹ ਤਾਂ ਉਹ ਸੀਗਾ ਸ਼ਾਇਦ ਨਮਕ ਪਾਇਆ ਹੋਇਆ ਸੀ ਪਹਿਲਾਂ।
ਹਾਂਜੀ। ਨਹੀਂ।
ਹਾਂ, ਨਮਕ ਵਾਲਾ ਡੱਬਾ ਇਹਦਾ। ਜਿਵੇਂ ਇੱਕ ਨਮਕ ਮੈਂ ਸਿੰਦਾ ਮੰਗਾ ਕੇ ਰੱਖਦੀ ਹਾਂ, ਇੱਕ ਮੈਂ ਦੂਜਾ ਮੰਗਾ ਕੇ ਰੱਖਦੀ ਹਾਂ। ਜਿਵੇਂ ਨਾ ਕੋਈ ਪੋਚਾ ਲਾਉਣਾ ਜਾਂ ਕੋਈ ਉਹ ਕਰਨਾ, ਫਿਰ ਮੈਂ ਉਹ ਨਮਕ ਪਾ ਲੈਂਦੀ ਹਾਂ। ਇੱਕ ਨਮਕ ਜਿਹੜੀ ਮੈਂ ਹਮੇਸ਼ਾ ਹੀ ਰੱਖਦੀ ਹੁੰਦੀ ਹਾਂ।
ਨਮਕ ਵੀ ਹੋਰ ਮੰਗਾਉਣਾ ਵਾ ਹਨਾ?
ਹੈਂ?
ਨਮਕ ਵੀ ਹੋਰ ਮੰਗਾਉਣਾ, ਚੰਗਾ ਹੁੰਦਾ ਵਾ।
ਮੈਂ ਨਾ ਇੱਦਾਂ ਡੱਬਿਆਂ ਦੇ ਇੱਦਾਂ ਲਿਖ ਦਿੰਦੀ ਹੁੰਦੀ ਹਾਂ, ਜਿਵੇਂ ਦੇਖੋ ਇਹ ਡੱਬੇ 'ਤੇ ਲਿਖਿਆ ਹੋਇਆ ਬੇਸਣ, ਇਹਦੇ ਵਿੱਚ ਆਪਾਂ ਬੇਸਣ ਪਾਵਾਂਗੇ ਤੇ ਆਪਾਂ ਨੂੰ ਚੱਕਣੇ ਸੌਖੇ ਰਹਿੰਦੇ ਆ। ਤੇ ਹੁਣ ਦੋ ਡੱਬੇ ਹੋਰ ਸੀ, ਉਹਨਾਂ 'ਚ ਨਾ ਪਿੰਨੀਆਂ ਪਾਤੀਆਂ ਚੌਲਾਂ ਦੀਆਂ, ਤੇ ਨਹੀਂ ਤਾਂ ਉਹ ਦੋ ਡੱਬੇ ਦਾਲਾਂ ਵਾਲੇ ਸੀ, ਖਾਲੀ ਸੀ। ਮੈਂ ਕਿਹਾ ਚੱਲ ਪਿੰਨੀਆਂ। ਹਾਂਜੀ ਅੰਮੀ ਜੀ, ਕੀ ਆ ਪਿਆ?
ਗਲਾਸ।
ਮੰਮਾ ਜੀ, ਪਾਪਾ ਜੀ।
ਕਿੰਨੇ ਲੈਣਾ? ਅੱਛਾ, ਆ ਪਿਆ ਵਾ। ਅੱਗੇ ਬਾਈ ਦੇਖਿਆ ਜਾਏਗਾ ਕੋਈ ਆ ਪਿਆ। ਆ ਪਿਆ।
ਪਾਪਾ ਦੀ ਚੱਪਲਾਂ
ਪਾਪਾ ਜੀ ਬੈਕ ਸਾਈਡ ਹੋਣੀ ਆ ਆਪਾਂ।
ਬੈਕ ਸਾਈਡ ਹੋਣੀ ਹੈ।
ਲਓ ਜੀ, ਬੇਸਣ ਪਾਤਾ ਆਪਾਂ ਨੇ। ਹੁਣ ਆਪਾਂ ਦੇਖਦੇ ਹਾਂ
ਮੰਮਾ, ਆਪਾਂ ਫਿਰ ਪਿੰਨੀਆਂ ਵਾਲੀਆਂ ਵੀ ਵੀਡੀਓ ਬਣਾਉਣੀ ਭੁੱਲ ਗਏ ਨਾ।
ਹਾਂ, ਉਹ ਵਾਲੀ ਵੀਡੀਓ ਨਹੀਂ ਬਣਾਈ, ਕੋਈ ਗੱਲ ਨਹੀਂ, ਜਦੋਂ ਫੇਰ ਕਦੇ ਹੋ ਗਈ ਤਾਂ ਨਾ
ਫਿਰ ਬਣਾਵਾਂਗੇ। ਮੇਰਾ ਵੀ
ਚਣੇ ਛੋਲੇ ਵਾਲੇ ਡੱਬੇ ਹਨਾ, ਉਹਨਾਂ 'ਚ ਪਾ ਰੱਖੇ ਆ। ਚਲੋ ਕੋਈ ਨਾ, ਇੱਕ ਵਾਰੀ ਆਪਾਂ ਇੱਧਰ ਉੱਧਰ ਰੱਖ ਦਿੰਦੇ ਹਾਂ ਤੇ ਗੁੜ ਪਾ ਲਈਏ ਨਾ ਆਪਾਂ ਡੱਬੇ ਦੇ ਵਿੱਚ ਜਿੰਨੀ ਕੁ ਲੋੜ ਆ। ਇਹ ਗੁੜ ਦੀ ਲੋੜ ਸੀਗੀ, ਆਪਾਂ ਉਹਨਾਂ ਤੇ ਰੱਖਤਾ, ਦੂਸਰਾ ਆਪਾਂ ਇਹਨੇ ਇੱਧਰ ਰੱਖਾਂਗੇ ਸਮਾਨ। ਉਹਦੇ 'ਚ ਨਾ ਕਾਲੇ ਛੋਲੇ ਹਨਾ ਪਾਏ ਹੋਏ।
ਹੋਰ ਲਗਾਉਣਾ।
ਇਹ ਪੈਣੇ ਨਹੀਂ ਵੱਡੇ ਡੱਬੇ ਆ ਨਾ, ਫਿਰ ਵੱਡੇ ਆ ਗਏ। ਜਦੋਂ ਆਪਣੇ ਉਹ ਖਾਲੀ ਹੋ ਗਏ ਨਾ, ਫਿਰ ਪਿੰਨੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਤੇ ਫਿਰ ਉਹ ਚ ਪਾ ਲਾਂਗੇ, ਇਹਨੇ ਉੱਧਰ ਹੀ ਰੱਖ ਦਿੰਦੇ ਹਾਂ।